ਪਿੰਡ ਬਿਹਾਲਾ ਵਿਖੇ ਦਰਬਾਰ ਹਜ਼ਰਤ ਮਸਤ ਬੋਦੀਆ ਵਾਲਿਆਂ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਹਜ਼ਰਤ ਮਸਤ ਬਾਬਾ ਬੋਦੀਆ ਵਾਲਿਆਂ ਦੀ ਯਾਦ ਵਿੱਚ ਸਾਲਾਨਾ 76ਵਾਂ ਜੋੜ ਮੇਲੇ ਦੇ ਮੁੱਖ ਸੇਵਾਦਾਰ ਰਣਵੀਰ ਸਿੰਘ ਰਾਣਾ ਬਿਹਾਲਾ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਮੁੱਖ ਸੇਵਾਦਾਰ ਰਣਵੀਰ ਸਿੰਘ ਰਾਣਾ ਬਿਹਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਿਰਾਗ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ ਅਤੇ ਕਵਾਲੀਆਂ ਅਤੇ ਨਕਲਾਂ ਕਰਵਾਈਆਂ ਗਈਆਂ। ਉਨ੍ਹਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਾਦਰ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਪਰੰਤ ਖੁੱਲ੍ਹੇ ਪੰਡਾਲ ਵਿੱਚ ਪੰਜਾਬ ਦੇ ਨਾਮਵਰ ਕਲਾਕਾਰ ਆਰ ਜੋਗੀ, ਗਿੱਲ ਸਿਸਟਰ, ਮਿੰਟੂ ਹੇਰਾਂ ਵਾਲਾ, ਰਾਮ ਮੋਜੀ ਬੀਟ ਗਰੁੱਪ ਚੱਬੇਵਾਲ, ਸੋਹਨ ਸ਼ੰਕਰ, ਪਿੰਕੀ ਨਕਾਲ ਪਾਰਟੀ ਮੇਹਟੀਆਣਾ, ਪ੍ਰੇਮ ਕਵਾਲ ਪ੍ਰਣਾਮ ਵਾਲੇ, ਰਾਜੇਸ਼ ਚਾਂਦ ਕਵਾਲ ਜਲੰਧਰ ਆਦਿ ਕਲਾਕਾਰ ਪੀਰਾਂ ਦੀ ਮਹਿਫਿਲ ਸਜਾਈ ਗਈ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਪੁੱਜ ਕੇ ਹਾਜ਼ਰੀ ਭਰੀ। ਉਨ੍ਹਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਮੁੱਖ ਮਹਿਮਾਨ ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਵਿਸ਼ੇਸ਼ ਤੌਰ ਤੇ ਪੁੱਜ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਆਏ ਹੋਏ ਫੱਕਰ ਫਕੀਰਾਂ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਰਣਵੀਰ ਸਿੰਘ ਰਾਣਾ ਬਿਹਾਲਾ ਨੇ ਦੱਸਿਆ ਕਿ ਗਾਇਕ ਆਰ ਯੋਗੀ ਨੂੰ ਸਾਲਾਨਾ ਜੋੜ ਮੇਲੇ ਦੀ ਸੰਤ ਮਹਾਂਪੁਰਸ਼ ਵੱਲੋਂ ਪਗੜੀ ਦਿੱਤੀ ਗਈ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਦੀਪਾ ਮਿਊਵਾਲੀਆ ਸਟੇਜ ਸਕੱਤਰ ਦੀ ਸੇਵਾ ਨਿਭਾਈ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਸਾਈਂ ਸੁੱਖਾ ਜੀ ਪੱਟੀ, ਸਾਈ ਲਾਡੀ ਸ਼ਾਹ ਮਰੂਲਾ, ਸਾਈਂ ਜਸਵੰਤ ਸਿੰਘ ਜੱਸਾ ਖਨੌੜਾ, ਸਾਈ ਰਵਿੰਦਰ ਸਿੰਘ ਹੈਪੀ ਪਦਿਆਣਾ, ਸਾਈ ਮੀਤੀ ਸ਼ਾਹ ਹਕਮੂਤਪੁਰ, ਸਾਈ ਸਤਨਾਮ ਸਿੰਘ ਬਿਹਾਲਾ, ਬਾਬਾ ਤੇਜਾ ਸਿੰਘ, ਸਾਈ ਸੁਰਿੰਦਰ ਜੀ, ਸਾਈ ਜੀਤੀ ਸ਼ਾਹ ਪੱਟੀ, ਬਾਬਾ ਬਿੰਦੀ ਪੱਟੀ, ਬਾਬਾ ਰਤਨ ਜੀ, ਬਾਬਾ ਰਾਜਾ ਸਸੋਲੀ, ਤਰਸੇਮ ਭਗਤ, ਖਜੂਰਾ ਵਾਲੇ ਸਾਈ, ਦੇਵਾ ਮਹੰਤ, ਡਾਕਟਰ ਮਹਿੰਦਰਪਾਲ ਮੇਹਟੀਆਣਾ, ਬਾਬਾ ਮੋਤਾ ਸਿੰਘ ਮਸਤਾਨਾ ਮੇਹਟੀਆਣਾ ਆਦਿ ਹਾਜ਼ਰ ਸਨ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਮੁੱਖ ਸੇਵਾਦਾਰ ਰਣਵੀਰ ਸਿੰਘ ਰਾਣਾ, ਪ੍ਰਧਾਨ ਬਲਵਿੰਦਰ ਸਿੰਘ ਕੈਨੇਡਾ, ਹਰਭਜਨ ਕੌਰ, ਸਤਨਾਮ ਮੱਲ, ਸਤਨਾਮ ਸਿੰਘ ਇਟਲੀ, ਚਿਰੰਜੀ ਲਾਲ ਬਿਹਾਲਾ, ਡੀਐਸਪੀ ਹਰਪਾਲ ਸਿੰਘ, ਰਸਖਰੀਤ ਸਿੰਘ, ਮਨਜਿੰਦਰ ਸਿੰਘ, ਜੁਗਰਾਜ ਸਿੰਘ ਹੁਸ਼ਿਆਰਪੁਰ, ਸਰਪੰਚ ਨਵਦੀਪ ਕੌਰ, ਗੁਰਪ੍ਰੀਤ ਸਿੰਘ, ਜਸਵੀਰ ਸਿੰਘ ਸ਼ੀਰਾ, ਕੈਪਟਨ ਨਿਰੰਜਨ ਸਿੰਘ, ਜੁਝਾਰ ਸਿੰਘ ਰਾਜੂ ਮੋਗਾ, ਧਰਮਪਾਲ, ਰਤਨ ਬਲਵੀਰ ਫੌਜੀ ਸਸੋਲੀ ਆਦਿ ਹਾਜ਼ਰ ਸਨ।
ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਛਬੀਲ, ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਬਾਬਾ ਮਸਤ ਬੋਦੀਆਂ ਵਾਲੇ ਸਰਕਾਰ।
ਬੋਲ ਸਾਚੇ ਦਰਬਾਰ ਕੀ ਜੈ।
ਪਿੰਡ ਬਿਹਾਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬਾਬਾ ਮਸਤ ਬੋਦੀਆਂ ਵਾਲੇ ਦਰਬਾਰ ਤੇ 76ਵਾਂ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਜਿਸ ਵਿੱਚ ਹੁੰਮ ਹੁਮਾ ਕੇ ਦੂਰ ਦਰਾਡੇ ਸੰਗਤਾਂ ਪਹੁੰਚੀਆਂ ਹਨ। ਸੰਗਤਾਂ ਦਾ ਕੋਟ ਕੋਟ ਧੰਨਵਾਦ ਆ, ਉਹਨੇ ਮੇਲੇ ਦਾ ਆਨੰਦ ਮਾਣਿਆ, ਸਹਿਯੋਗ ਦਿੱਤਾ ਔਰ ਇਸ ਦਰਬਾਰ ਦੇ ਉੱਤੇ ਲੰਗਰ ਪਾਣੀ ਟੁੱਟ ਵਰਤੇ, ਚਾਹ ਪਕੌੜਾ ਵੀ ਵਰਤਿਆ, ਲੰਗਰ ਵੀ ਖੁੱਲ੍ਹਾ ਵਰਤਿਆ, ਛਬੀਲਾਂ ਵੀ ਚੱਲੀਆਂ। ਬਾਕੀ ਮਹਾਂਪੁਰਸ਼ ਆਏ, ਬਹੁਤ ਵੱਖੋ ਵੱਖਰੇ ਡੇਰਿਆਂ ਤੋਂ ਮਹਾਂਪੁਰਸ਼ ਪਹੁੰਚੇ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਆ। ਸਾਡੇ ਡਾਕਟਰ ਰਾਜਕੁਮਾਰ MP ਸਾਹਿਬ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਆ ਮੇਲੇ ਤੇ ਪਹੁੰਚਣ ਦਾ। ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਡੇ ਦਰਬਾਰ ਤੇ ਪਹੁੰਚ ਗਏ, ਉਹਨੇ ਹਾਜ਼ਰੀ ਲਾਈ ਔਰ ਸਾਡੇ ਸਹਿਯੋਗ ਨਾਲ ਦਿੱਤਾ। ਜੈਕਾਰਾ ਬਾਬਾ ਮਸਤ ਬੋਦੀਆਂ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ।